ਹਾਂਜੀ ਵੀਰ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। Batth deiry farm 'ਚ ਤੁਹਾਡਾ ਸਵਾਗਤ ਹੈ ਜੀ। ਅੱਜ ਫੇਰ ਮੱਤੇਵਾਲ ਪਹੁੰਚ ਚੁੱਕੇ ਹਾਂ ਜੀ, ਤਹਿਸੀਲ ਬਾਬਾ ਬਕਾਲਾ, ਜ਼ਿਲ੍ਹਾ ਅੰਮ੍ਰਿਤਸਰ। ਆਜੋ ਗੱਲ ਕਰਦੇ ਹਾਂ ਭਾਜੀ ਹੋਣਾਂ ਨਾਲ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਮਹਾਰਾਜ ਜੀ, ਬਾਠ ਸਾਹਿਬ।
ਹਨੇਰਾ ਹੀ ਹੋ ਗਿਆ, ਚਲੋ।
ਆਹ ਚਲੋ ਚੱਲ ਗਏ ਨਾ ਮਈਆਂ ਮਲਕੇ ਲੈਣ ਤੇ ਆਵੇ ਹੁਣ ਆਏ ਆ ਤੇ ਚਲੋ ਇਹ ਬਾਠ ਸਾਹਿਬ ਅੱਜ ਨਾ ਆਪਣਾ ਐਡਰੈਸ ਪਹਿਲਾਂ ਦੱਸ ਦੇਣਾ ਵਾ।
ਹਾਂਜੀ ਹਾਂਜੀ।
ਪਿੰਡ ਆਪਣਾ ਮੱਤੇਵਾਲ, ਤਹਿਸੀਲ ਬਾਬਾ ਬਕਾਲਾ।
ਹਾਂਜੀ।
ਬਾਬਾ ਬਕਾਲਾ ਸਾਨੂੰ ਇੱਥੋਂ ਵੀਹ ਬਾਈ ਕਿਲੋਮੀਟਰ ਆ। ਕਈ ਲੋਕ ਪੁੱਛਦੇ ਰਹਿੰਦੇ ਵੀ ਬਾਬੇ ਬਕਾਲੇ ਬੋਲਦੇ ਜੇ। ਬਾਬਾ ਬਕਾਲਾ ਸਾਨੂੰ ਮਤਲਬ ਕਿ ਵੀਹ ਬਾਈ ਕਿਲੋਮੀਟਰ ਹੈ ਹਲੇ ਇੱਥੋਂ, ਤੇ ਮਤਲਬ ਕਿ ਸਾਡਾ ਪਿੰਡ ਮਤਲਬ ਕਿ ਗੁਰਦਾਸਪੁਰ ਦੀ ਹੱਦ ਦੇ ਨਾਲ ਚਲੋ ਚੱਲ ਜਾਂਦਾ ਬਟਾਲੇ ਦੇ ਲਾਗੇ।
ਅੱਛਾ ਅੱਛਾ।
ਤੇ ਮਈਆਂ ਬਹੁਤ ਚੰਗੀਆਂ। ਕੱਲ ਵੀ ਏਡੀ ਮਾਲਕ ਦੀ ਕਿਰਪਾ ਵੀ Batth deiry farm ਦੇ ਉੱਤੇ ਲੋਕੀ ਜਿਹੜੇ ਭੈਣ ਭਰਾ ਸਹਿਯੋਗ ਡਏ ਦੇਣ, ਆਪਣੇ ਤੋਂ ਵਿਸ਼ਵਾਸ ਕਰਦੇ ਆ, ਦੋਵਾਂ ਮਿੰਟਾਂ 'ਚ ਮਈਆਂ ਵੇਗੀਆਂ।
ਹਾਂਜੀ
ਕੱਲ ਤੇ ਫੋਨ ਇੰਨੇ ਆਏ, ਬਹੁਤ ਲੋਕਾਂ ਫੋਨ ਕੀਤਾ ਵੀ ਭਾਜੀ ਵੀਡੀਓ ਪਈ ਨੂੰ ਤੁਹਾਡੀ ਨੂੰ ਦੋ ਘੰਟੇ ਹੋ ਗਿਆ, ਤਿੰਨ ਘੰਟੇ ਹੋ ਗਿਆ, ਤੇ ਮਾਲ ਤੁਹਾਡਾ ਏਡੀ ਛੇਤੀ ਵਿਕ ਗਿਆ ਤੇ ਵਿਕਦਾ। ਮਾਲਕ ਦੀ ਕਿਰਪਾ ਨਾਲ ਪਤਾ ਕੀ ਗੱਲ ਚੱਕਰ ਇਹ ਜੇ, ਜਿਸ ਤਰ੍ਹਾਂ ਆਪਾਂ ਨੂੰ ਹਰਿਆਣੇ ਮਈਆਂ ਲਿਆਉਂਦੇ ਆ, ਕੋਈ ਮਿਲ ਕੇ ਵਿੱਚੋਂ ਛੇ ਲੀਟਰ ਵਾਲੀਆਂ ਵੀ ਆਪਣੀਆਂ ਨਿਕਲ ਆਉਂਦੀਆਂ। ਆਪਾਂ ਛੇ ਲੀਟਰ ਵਾਲੀ ਦੱਸ ਕੇ ਦਿੰਨੇ ਆ, ਇਹ ਨਹੀਂ ਵੀ ਉਹ ਮਤਲਬ ਕਿ ਛੇ ਲੀਟਰ ਵਾਲੀ ਨੂੰ ਆਪਾਂ ਚੌਦਾਂ ਲੀਟਰ ਦੱਸ ਕੇ ਦੇ ਦਾਂਗੇ ਤੇ ਕੋਈ ਲੈ ਜਾਊਗਾ ਤੇ ਮੁੜ ਕੇ ਉਹਦਾ ਬਲੌਕ ਲਿਸਟ 'ਚ ਨੰਬਰ ਪਾ ਦਾਂਗੇ, ਫੋਨ ਨਾ ਚੁੱਕਾਂਗੇ, ਬਾਅਦ ਦੇ ਵਿੱਚ ਮੋੜਾਂਗੇ ਨਾ।
ਨਾ ਹਾਂਜੀ ਹਾਂਜੀ ਹਾਂਜੀ
ਉਹ ਕੰਮ ਨਾ ਹੀ ਕਦੀ ਕੀਤਾ ਤੇ ਨਾ ਹੀ ਕਦੀ ਕਰਨਾ ਵਾ।
ਹਾਂਜੀ। ਨਹੀਂ, ਇਹ ਕਰਨਾ ਨਹੀਂ,
ਚੱਕਰ ਇਹ ਆ ਵੀ ਜਿਸ ਤਰ੍ਹਾਂ ਚੈਨਲ ਤੇ ਚਲੋ ਅਸੀਂ ਬਾਹਰ ਦੇ ਤੇ ਵੀ ਪਾਉਂਦੇ ਰਹੇ ਅੱਗੇ ਵੀਡੀਓ, ਪਰ ਜੋ ਮਤਲਬ ਕਿ ਮਜ਼ਾ ਸਾਨੂੰ ਆਪਣੇ ਚੈਨਲ ਦੇ ਉੱਤੇ ਆਇਆ ਵਾ ਨਾ ਵੀਡੀਓ ਪਾਉਣ ਦਾ, ਉਹਦੇ ਨਾਲ ਦਾ ਨਜ਼ਾਰਾ ਨਹੀਂ। ਚੱਕਰ ਇਹ ਆ ਵੀ ਹੁਣ ਹੋਰ ਵੀ ਵੀਰਾਂ ਨੇ ਕਈਆਂ ਨੇ ਚੈਨਲ ਆਪਣੇ ਚਲਾਏ ਆ, ਬਹੁਤ ਵਧੀਆ ਉਹਨਾਂ ਦਾ ਕੰਮ ਚੱਲਣ ਡਿਆ। ਹੁਣ ਸ਼ਿਕਾਰ ਮਾਸ਼ੀਆਂ ਵਾਲਾ ਸੁੱਖ ਆ, ਉਹਦਾ ਬਹੁਤ ਵਧੀਆ। ਮੈਂ ਰੋਜ਼ ਵੀਡੀਓ ਵੇਖਣਾ, ਚੰਗੀ ਚੰਗੀਆਂ ਮਈਆਂ ਦੋਵਾਂ ਦੋਵਾਂ ਤਿੰਨਾਂ ਤਿੰਨਾਂ ਜਦੋਂ ਚੰਗੀਆਂ ਮਈਆਂ ਆਉਂਦੀਆਂ ਵਾ ਵੀਡੀਓ ਪਾ ਕੇ ਤੇ ਵੇਚ ਦਿੰਦੇ ਆ। ਇਦਾਂ ਹੀ ਸਾਡਾ ਵਾ, ਮਾਲ ਚੰਗਾ ਆਉਂਦਾ ਵਾ, ਮਈਆਂ ਦੀ ਤਸੱਲੀ ਕੀਤੀ ਦੋ ਦਿਨ ਤੇ ਵੀਡੀਓ ਪਾਤੀ ਤੇ ਵੇਚਤਾ। ਇਹ ਗਰੰਟੀ ਜੀ ਵਾਲਾ ਮੇਰੇ ਹਿਸਾਬ ਨਾਲ ਸਗੋਂ ਕੰਮ ਹੋ ਜਾਂਦਾ। ਜਿਸ ਤਰ੍ਹਾਂ ਕਿਸੇ ਦੇ ਚੈਨਲ ਤੇ ਪਾਈਏ, ਜੇ ਮਤਲਬ ਕਿ ਕਿਸੇ ਨੂੰ ਮੈਂ ਮਾੜੀ ਪੈ ਜੇ ਤੇ ਉਹ ਮਤਲਬ ਕਿ ਜਿਹਦੇ ਕੋਲ ਮੈਂ ਖੜਦਾ ਉਹਨੂੰ ਫੋਨ ਲਾਉਂਦਾ ਪਹਿਲੋਂ ਵੀ ਭਾਜੀ ਮੈਂ ਮਾੜੀ ਪੈ ਗਈ ਆ, ਉਹ ਫੋਨ ਨਹੀਂ ਚੁੱਕਦਾ। ਜਿਹੜੇ ਨੇ ਪਾਈ ਹੁੰਦੀ ਉਹ ਕਹਿੰਦਾ ਮੇਰਾ ਕੀ ਰੋਲ, ਮੈਨੂੰ ਕੀ ਪੁੱਛਦੇ ਜੇ, ਵੀ ਮੇਰਾ ਕੋਈ ਰੋਲ ਹੀ ਨਹੀਂਗਾ। ਰੋਲ ਤੇ ਉਹਦਾ ਵੀ ਹੈਗਾ ਵਾ, ਨਾਲ ਹੀ ਨਹੀਂ ਗੱਲ ਕੋਈ, ਰੋਲ ਉਹਦਾ ਵੀ ਬੰਦੇ ਦਾ ਹੈਗਾ ਵਾ। ਮਤਲਬ ਕਿ ਉਹ ਬੰਦੇ ਨਾ ਮਤਲਬ ਕਿ ਫੋਨ ਚੁੱਕੇ, ਕੋਈ ਕਿਸ ਤਰੀਕੇ ਨਾਲ ਗੱਲ ਨਿਬੇੜੇ। ਪਹਿਲੀ ਤੇ ਗੱਲ ਝੂਠ ਮਾਰ ਕੇ ਡੰਗਰ ਹੀ ਨਾ ਦਿਓ, ਸੱਚਾਈ ਨਾ ਦਿਓ। ਮਤਲਬ ਕਿ YouTube ਦਾ ਕੰਮ ਤੇ ਆ ਚੰਗਾ, ਪਰ ਇਹ ਬੰਦੇ ਵਿੱਚ ਜਿਹੜੇ ਮਤਲਬ ਕਿ ਦੋ ਚਾਰ ਵਿੱਚ ਮਾੜੇ ਆ ਨਾ, ਮਤਲਬ ਕਿ ਵੀਡੀਓ ਪਾਉਣ ਵਾਲੇ ਬੰਦੇ ਬਹੁਤ ਬਹੁਤ ਚੰਗੇ ਆ, ਜਿਹੜੇ ਦੋ ਚਾਰ ਮਾੜੇ ਆ ਉਹ ਮਤਲਬ ਕਿ ਚੰਗਿਆਂ ਬੰਦਿਆਂ ਦਾ ਵੀ ਕੰਮ ਖਰਾਬ ਕਰਦੇ ਆ, ਸਾਰਿਆਂ ਦਾ ਬੰਦ ਕੰਮ ਕਰਾਉਂਦੇ ਆ।
ਸਾਰਿਆਂ ਦਾ ਬੰਦ ਕਰਦੇ। ਹਾਂਜੀ
ਮਤਲਬ ਕਿ ਮੈਂ ਤੇ ਉਹਨਾਂ ਦੇ ਵੀ ਗਾੜੀ ਹੱਥ ਜੋੜ ਕੇ ਇਹ ਗੱਲ ਕਹਿਣਾ ਵਾਂ ਵੀ ਮਤਲਬ ਕਿ ਵਧੀਆ ਕੰਮ ਕਰੋ, ਚੰਗੇ ਡੰਗਰ ਲਿਆਓ, ਮਾੜਾ ਲਾਓ ਹੀ ਨਾ। ਮਾੜੇ ਡੰਗਰ ਦੇ ਵਿੱਚ ਆਪਾਂ ਇੱਕ ਦੋ ਵਾਰੀ ਮੁਨਾਫਾ ਤੇ ਚੰਗਾ ਲੈ ਲਾਂਗੇ, ਪਰ ਮੁੜ ਕੇ ਆਪਣਾ ਵਿਹਾਰ ਖਰਾਬ ਹੁੰਦਾ। ਚੰਗੀਆਂ ਮਈਆਂ ਲਿਆਓ, ਆਪਾਂ ਆਪਾਂ ਇਹ ਮਈਆਂ ਚੰਗੀਆਂ ਲਿਆਂਦੀਆਂ ਲਿਆਂਦੀਆਂ ਜੇ ਦੁੱਧ ਕਿਸੇ ਦੇ ਛੇ ਕਿਲੋ ਤੇ ਛੇ ਹੀ ਦੱਸ ਕੇ ਦੇਣ ਦੇ ਆ। ਇਹ ਨਹੀਂ ਵੀ ਆਪਾਂ ਹਰਿਆਣੇ ਆਉਂਦੀਆਂ ਤਾਂ ਸਾਰੀਆਂ ਪੰਦਰਾਂ ਪੰਦਰਾਂ ਹੀ ਦੇਣ ਡੀਆਂ, ਕੋਈ ਮਾੜੀ ਛੇ ਕਿਲੋ ਵਾਲੀ ਇਹ ਆਪਾਂ ਨੂੰ ਪੈਂਦੀ, ਆਪਾਂ ਛੇ ਲੀਟਰ ਵਾਲੀ ਦੱਸ ਕੇ ਦਿੰਦੇ ਆ। ਇਹ ਥੋੜਾ ਗੱਲ ਵੀ ਗੱਲ ਇਦਾਂ ਵਾ ਵੀ ਘਲਾਤੀ ਤੇ ਮੁੜ ਕੇ ਬਲੌਕ ਲਿਸਟ 'ਚ ਨੰਬਰ ਪਾਤਾ। ਹੁਣ ਸਾਨੂੰ ਮਤਲਬ ਕਿ ਬਾਠ ਸਾਹਿਬ ਚੱਕਰ ਇੱਕ ਵਾ ਵੀ ਕਈਆਂ ਬੰਦਿਆਂ ਦਾ ਭੈਣ ਭਰਾਵਾਂ ਦਾ ਫੋਨ ਆਇਆ ਵੀ ਭਾਜੀ ਸਾਡੀ ਫਲਾਣੇ ਨੇ ਠੱਗੀ ਸਾਡੇ ਨਾਲ ਕੀਤੀ ਆ, ਢੀਂਗੜੇ ਨੇ ਠੱਗੀ ਸਾਡੇ ਨਾਲ ਕੀਤੀ ਆ, ਤੁਸੀਂ ਆਓ ਤੇ ਅਸੀਂ ਵੀਡੀਓ ਪਾਉਣੀ ਤੁਹਾਡੇ ਕੋਲ ਠੱਗੀ ਵਾਲੀ। ਹੱਥ ਜੋੜ ਕੇ ਬੇਨਤੀ ਆ ਵੀ ਨਾ ਆਪਾਂ ਸਾਰੇ ਵਪਾਰੀ ਭਰਾ ਸਾਡੇ ਭਰਾ ਵਾ, ਅਸੀਂ ਇਹ ਤਾਂ ਨਹੀਂ ਕੰਮ ਕਰਦੇ, ਜਿਹੜੇ ਲੈਣ ਵਾਲੇ ਉਹ ਵੀ ਸਾਡੇ ਭਰਾ ਵਾ, ਸੱਜਣ ਵਾ। ਪਰ ਗੱਲ ਇਦਾਂ ਵਾ ਵੀ ਇਹ ਕੰਮ ਅਸੀਂ ਨਹੀਂ ਕਿਸੇ ਦੇ ਸ਼ਾਨ ਦੇ ਬਰਖਲਾਫ ਅਸੀਂ ਵੀਡੀਓ ਨਹੀਂ ਪਾ ਸਕਦੇ। ਪਰ ਬੜਿਆਂ ਬੰਦਿਆਂ ਨੇ ਫੋਨ ਕੀਤਾ ਤੇ ਮੈਂ ਤੇ ਬਾਰ-ਬਾਰ ਆਂਦਾ ਵਾਂ ਵੀ ਸਾਰੇ ਸਾਫ ਸੁਥਰਾ ਕੰਮ ਕਰੋ, ਚੰਗੇ ਕੰਮ ਦਾ ਨਜ਼ਾਰਾ ਜੇ। ਕਿਤੇ ਇਹ ਗੱਲ ਇੱਕ ਵਾ ਵੀ ਕਿਉਂ ਲੱਖਾ ਹੈ ਕਿਤੇ ਦੋ ਹਜ਼ਾਰ ਮੁਨਾਫਾ ਲੈ ਕੇ ਵੀ ਚੰਗਾ ਡੰਗਰ ਦਿਓ, ਕਿਤੇ ਵੇਖਿਓ ਰਾਤ ਨੂੰ ਨੀਂਦ ਵੀ ਚੰਗੀ ਆਊ।
ਚੰਗਾ ਡੰਗਰ
ਜੇ ਠੱਗੀ ਮਾਰ ਕੇ ਦਸ ਹਜ਼ਾਰ ਲਓਗੇ ਨਾ ਤੇ ਮਨ 'ਚ ਸੰਤਾਪ ਬਹੁਤ ਜ਼ਿਆਦਾ ਆਉਂਦਾ।
ਨਹੀਂ ਨਹੀਂ ਦਾ ਹਾਂਜੀ ਹਾਂਜੀ
ਆਹ ਸਾਡਾ ਹੁਣ ਮਿੱਤਰ ਵਾ ਗੱਡੀ ਵਾਲਾ, ਇਹ ਗੱਲ ਦਾ ਦੂਰੋਂ ਦੂਰੋਂ ਚੱਕਰ ਲਾਉਂਦਾ ਵਾ, ਆਪਾਂ ਇਹਨੂੰ
ਹਾਂਜੀ ਹਾਂਜੀ।
ਹਾਂਜੀ ਹਾਂਜੀ
ਪੈਸੇ ਵੀ ਸਾਡੇ ਕੋਲ ਜਾਇਜ਼ ਲੈਂਦਾ ਵਾ ਤੇ ਇਹਦਾ ਵੀ ਮਨ ਖੁਸ਼ ਤੇ ਸਾਡਾ ਵੀ ਖੁਸ਼।
ਹਾਂਜੀ ਹਾਂਜੀ ਕੁਛ ਹਾਂ, ਚਲਾਓ ਜੀ।
ਤੇ ਚਲੋ ਚਲਾਈਏ ਕੰਮ। ਝੋਟੀ ਪਹਿਲਣ ਵਾ, ਛੋਟੀ ਆ, ਜਿਆਦੀ ਵੱਡੀ ਨਹੀਂ ਜੇ, ਤੇ ਰਾਤ ਦੀ ਸੂਈ ਜੇ, ਇਹ ਰਾਤ ਦੀ ਸੂਈ ਕੱਟੀ ਦਿੱਤੀ ਆ, ਠੰਡੀ ਧੀਰੀ ਬੜੀ ਨਿਕਲੀ ਜੇ।
ਪਹਿਲਾਂ ਕਿ ਆਹ ਵੇਖੋ ਥਣ, ਥਣ ਬਹੁਤ ਵਧੀਆ। ਅੱਛਾ ਅੱਛਾ, ਕੱਟੀ। ਆਹ ਵੇਖੋ ਨਾਗਲ ਤੇ ਬੱਚਾ ਜੀ,
ਛੋਟੇ ਕੱਦ ਵਾਲੀ ਰਾਤ ਦੀ ਸੂਈ ਦਸ ਵਜੇ ਦੀ ਜੇਰ ਜਾ ਰਿਹਾ ਪ੍ਰੋਪਰ ਪਾਤੀ, ਠੰਡੀ ਬੜੀ ਨਿਕਲੀ ਆ ਤੇ ਕੱਟੀ ਦਸ ਗਿਆਰਾਂ ਕਿਲੋ ਦੁੱਧ ਕੱਢੀ ਜਾਊਗੀ।
ਬੜੀ ਠੰਡੀ ਧੀਰੀ ਆ ਇਦਾਂ ਮੈਂ।
ਠੰਡੀ ਧੀਰੀ ਆ, ਵੇਖੋ
ਆ ਵੇਖੋ, ਆ ਵੇਖੋ,
ਵਾਕਿਆ ਬਹੁਤ ਜ਼ਿਆਦਾ
ਬਹੁਤ ਠੰਡੀ ਧੀਰੀ ਆ।
ਠੰਡੀ ਧੀਰੀ ਬਹੁਤ ਕੱਟੀ ਗਈ, ਮੂੰਹ
ਠੰਡੀ ਆ। ਹੂੰ ਹੂੰ।
ਹਾਂ ਤੋਰ ਮਾੜਾ ਜਿਹਾ ਉਹਦਾ ਮਾੜਾ ਜਿਹਾ ਮੂੰਹ ਅੜਦੀ ਆ, ਬੱਚਾ ਬੱਚਾ
ਜਿਹੀ ਅੜਦੀ
ਹਾਂ ਨਹੀਂ, ਪਹਿਲਾਂ ਚਲੋ ਇੰਨਾ ਕੁ ਤੇ ਕਰਨਾ ਜੀ।
ਚੰਗਾਇਆ ਵਾ, ਕਿਲੋ ਚੋ ਕੇ ਇਹਨੂੰ ਹੀ ਰਾਤ ਇੰਨਾ ਕੁ ਮਾੜੀ ਜੀ ਔਲ ਕਰਦੀ ਹੈ ਕੱਟੀ, ਹਿੱਲਦੀ ਨਹੀਂ ਕੱਟੀ ਦੇ ਤੋਂ।
ਹਾਂਜੀ ਹਾਂਜੀ ਹਾਂਜੀ। ਹਾਂ ਹਾਂ।
ਤੇ ਨੀਲੀ ਰਾਵੀ ਦਾ ਪੱਖ ਜੀ, ਦੇਖੋ ਕੱਦ ਕੁੱਦ ਦਾ ਜਿੰਨਾ ਕੱਦ ਆ ਨਾ ਉਨਾ ਹੀ ਲੇਵਾ ਥੱਲੇ ਵੀ ਉਨਾ ਹੀ ਲੇਵਾ, ਜਿਆਦੀ ਵੱਡੀ ਨਹੀਂ ਜੇ।
ਕੱਦ ਵੀ ਬਹੁਤ ਚੰਗਾ। ਹਾਂ ਹਾਂ ਹਾਂ। ਨਹੀਂ ਹਾਂਜੀ ਹਾਂਜੀ, ਇਹ ਤੇ ਗੱਲ ਹੈਗੀ ਜੀ। ਆਹ ਵੇਖੋ ਥਣ ਥੋਣੇ ਬਹੁਤ ਵਧੀਆ ਚੱਡਾ ਜੀ। ਇਹ ਆਹ ਵੇਖੋ।
ਇਹ ਆ ਗਿਆ ਥਣ ਥੁਣ ਪੂਰੇ ਚਮਕਣਗੇ ਪੂਰੇ, ਮੈਂ ਵੀ ਸੋਹਣੀ ਦਿਖੂ।
ਹਾਂ ਹਾਂ। ਇਹ ਆਹ ਵੇਖੋ,
ਚੱਲ
ਜਾਂਦੋ ਜੀ। ਹਾਂ, ਇਹ ਸਾਰਿਆਂ ਦੇ ਮਤਲਬ ਦੀ ਹੈ।
ਮਤਲਬ ਬਾੜ ਸਾਹਿਬ ਜਿਹੜਾ ਮਤਲਬ ਕਿ ਕੋਈ ਪੰਦਰਾਂ ਬੰਦਾ ਦੁੱਧ ਚੋਣਾ, ਪਰ ਇਹ ਵੇਖ ਲਓ ਕੋਈ ਇਹ ਨਹੀਂ ਵੀ ਕੁੜੀ ਵੀ ਛੋਟਾ ਮੁੱਲ ਪਾ ਦਾਂਗੇ ਤੇ ਟੇਢੀ ਮੇਢੀ ਹੋਊਗੀ, ਥਣ ਤਾਂ ਨੂੰ ਚੁੱਕਿਆ ਹੋਊਗਾ, ਚੱਡਾ ਵਿੰਗਾ ਟੇਢਾ ਹੋਊ, ਉਹ ਕੰਮ ਨਾ ਹੋਊਗਾ।
ਹਾਂਜੀ ਹਾਂਜੀ। ਨਹੀਂ ਨਹੀਂ ਨਹੀਂ, ਆਹ ਵੇਖੋ। ਹਾਂ ਹਾਂ।
ਮਤਲਬ ਕਿ ਐ ਸਾਫ ਸੁਥਰੀ ਹੋਊਗੀ, ਮਤਲਬ ਕਿ ਚੰਗੀ ਚਵਾਈ ਦੀ ਚੰਗੀ ਆ, ਭਾਅ ਜਾਇਜ਼ ਵਾ। ਮੈਂ ਤੇ ਬਾਰ-ਬਾਰ ਇਹੋ ਗੱਲ ਹੀ ਦੁਬਾਰਾ ਵੀ ਆਨਾ ਵਾਂ ਵੀ ਸਾਫ ਸੁਥਰਾ ਕੰਮ ਕਰੋ, ਸਾਫ ਸੁਥਰੇ ਦੇ ਵਿੱਚ ਕੰਮ ਦੇ ਵਿੱਚ ਨਜ਼ਾਰਾ ਜੀ, ਮਤਲਬ ਕਿ ਆਪ ਵੀ ਖੁਸ਼ ਤੇ ਰੱਬ ਵੀ ਖੁਸ਼। ਉਹ ਤਾਂ ਕਹਿਣ ਵਾਲੇ ਤੇ ਕਈਆਂ ਬੰਦਿਆਂ ਨੂੰ ਮੇਰੇ ਤੇ ਵੀ ਚਿੜ ਆਉਂਦੀ ਆ ਵੀ ਇਹ ਇੰਨੀ ਗੱਲ ਕਿਉਂ ਕਹਿੰਦਾ ਵਾ, ਮੈਨੂੰ ਮਾੜਾ ਵੀ ਕਹਿਣਾ ਵਾ, ਚਲੋ ਕੋਈ ਗੱਲ ਨਹੀਂ ਕਹੀ ਜਾਵੇ, ਰੱਬ ਤੋਂ ਸੱਚੇ ਹੋਣੇ ਚਾਹੀਦਾ ਵਾ। ਮੈਂ ਤੇ ਇਹ ਗੱਲ ਬਾਰ-ਬਾਰ ਆਨਾ ਵੀ ਲੋਕਾਂ ਨੂੰ ਠੱਗੀ। ਬਾੜ ਸਾਹਿਬ ਜੀ ਕੱਟੀ ਤੇ ਆ ਪੈਂਹਠ ਹਜ਼ਾਰ ਦੀ, ਜਿੰਨੀ ਠੰਡੀ ਧੀਰੀ ਤੇ ਜਿੰਨਾ ਚਵਾ,
ਨਹੀਂ ਹਾਂ ਚਲੋ ਹੈਗੀ ਆ ਹੁਣ, ਚਲੋ ਮਾਨ ਤਾਨ ਨਾ ਦੇ ਦਿਓ,
ਸੱਠ ਦੀ ਦੇ ਦਾਂਗੇ।
ਕਰ ਦੋ ਦੋ ਹਜ਼ਾਰ।
ਉਹ ਤਰ੍ਹਾਂ ਕਰਨ ਵਾਲੀ ਤੇ ਨਹੀਂ ਗੀ, ਪਰ ਕਰ ਦਾਂਗੇ, ਜਿਆਦੀ ਚੰਗੀ ਆ, ਪੈਸੇ ਲਾਏ, ਛੋਟਾ ਜਿਹਾ ਮੁਨਾਫਾ ਵਾ, ਛੋਟਾ ਜਿਹਾ ਮੁਨਾਫਾ।
ਚਲੋ ਦੋ ਹਜ਼ਾਰ। ਹਾਂ ਆਹ ਵੇਖੋ। ਹਾਂ ਬਹੁਤ ਜ਼ਿਆਦਾ ਚੰਗੀ ਆ, ਥਣ ਥੋਣੇ ਬਹੁਤ ਕੁਆਲਿਟੀ ਦਾ।
ਜੇ ਤੇ ਹੁੰਦੀ ਜੇ ਤੇ ਹੁੰਦੀ ਟੇਢੀ ਮੇਢੀ ਤੇ ਫਿਰ ਭਾਵੇਂ ਪੰਜਾਹ ਦੀ ਵੀ ਦੇ ਦਿੰਦੇ, ਪਰ ਟੇਢੀ ਨਹੀਂ ਗੀ, ਐ ਸਿੱਧੀ ਸਾਦੀ ਆ, ਵਧੀਆ।
ਹਾਂ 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 ਹਾਂ। ਨਹੀਂ ਹਾਂਜੀ, ਕਈ ਤੇ ਪਾਉਂਦੇ ਵਿੱਚ ਟੇਢੀਆਂ ਪਾਉਂਦੇ ਵੀ।
ਹਾਂ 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 ਉਹ ਉਹੋ ਜਿਹੀ ਨੂੰ ਕੀ ਵੀਡੀਓ ਤੇ ਪਾਉਣ ਦੀ ਲੋੜ।
ਆਹ ਵੇਖੋ। ਹਾਂ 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 ਹਾਂ।
ਚੌਗੀ ਆ, ਦੋ ਦੋਂਦੀ ਆ, ਇੱਕ ਚੌਕ ਦਾ ਦੰਦ ਭੰਨਿਆ ਤੇ ਅੱਠ ਤੋਂ ਨੌ ਕਿਲੋ ਬੋਲਾ ਹੀ ਹੋਊਗਾ ਇਹਦੇ ਕੋਲ, ਤੇ ਅੱਠ ਤੋਂ ਨੌ ਕਿਲੋ ਬੋਲਾ ਹੀ ਹੋਊਗਾ।
ਆਹ ਵੇਖੋ ਥਣ ਥਣ ਬਹੁਤ ਚੰਗਾ ਜੀ। ਅੱਛਾ ਅੱਛਾ ਜੀ।
ਆ ਕੇ ਸੀਲ ਠੰਡੀ ਆ, ਚਵਾ ਕੇ ਬੰਦਾ ਤੇ ਫਿਰ ਖੜੇ। ਬਹੁਤ ਜ਼ਿਆਦਾ ਸਪੈਸ਼ਲ ਵਾ ਕੱਟੀ, ਇਹ ਸਪੈਸ਼ਲ ਵਾ ਕੱਟੀ।
ਚਲੋ ਚਲੋ ਜਾਂਦੇ। ਕੱਟਾ ਮਗਰ।
ਕੱਟਾ ਮਗਰ ਤਾਜੀ ਸੂਈ ਪੰਜਾਂ ਛਿਆਂ ਦਿਨਾਂ।
ਚਲੋ ਕਿ
ਇਹ ਆ ਵੇਖੋ, ਬਹੁਤ ਜ਼ਿਆਦਾ ਚੰਗੀ, ਪਲ ਪੁਲ ਫੁੱਲ ਜੀ।
ਬਹੁਤ ਜ਼ਿਆਦਾ ਠੰਡੀ ਦੀ ਪਲੀ ਪੂਰੀ ਆ, ਬਹੁਤ ਚੰਗੀ ਆ ਵੀ, ਬਹੁਤ ਚੰਗੀ ਆ।
ਹਾਂਜੀ ਹਾਂਜੀ।
ਮਤਲਬ ਕਿ ਕੱਟੀ ਉਧਰ ਦੀ ਆ। ਕੱਟੀਆਂ ਤੇ ਅੱਜ ਵੇਖਣ ਹੀ ਡਿਆ ਮੈਂ ਵੀ ਵੀਡੀਓ ਉਤਰਾ, ਇਹੋ ਜਿਹੀਆਂ ਕੱਟੀਆਂ ਤੇ ਕੋਈ ਇੱਕ ਦਸ ਤੇ ਕੋਈ ਕਿੰਨੇ ਪਾਈ ਜਾਂਦਾ। ਇੱਕ ਪੰਜ ਦੀ ਦੇ ਦਈਏ,
ਆਹ ਵੇਖੋ ਕਾਲੀ ਜੋੜ ਬੜਾ
ਇੱਕ ਪੰਜ ਦੀ ਦੇ ਦਈਏ। ਐ ਠੰਡੀ ਧੀਰੀ, ਮੂੰਹ ਮਾਂ ਫੜ ਕੇ ਜੱਗੀ ਵਿਖਾ ਲਾ।
ਐ ਠੰਡੀ ਧੀਰੀ।
ਠੰਡੀ ਧੀਰੀ ਆ ਤੇ ਮੂੰਹ ਫੜ ਕੇ ਵੀ ਵਿਖਾ ਲਓ। ਕੱਟੀ ਦਾ ਕੋਈ ਪਰਵਾਹ ਹੀ ਕੋਈ ਨਹੀਂ, ਤਾਂ ਫੜ ਲਓ ਤਾਂ ਭਾਵੇਂ ਜੱਫੀ ਭਰ ਲਓ, ਕੋਈ ਪਰਵਾਹ ਹੀ ਨਹੀਂ।
ਆ ਵੇਖੋ, ਹਾਂ ਹਾਂ, ਬਹੁਤ ਠੰਡੀ ਹੈ।
ਆਵੇ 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 ਵੇਖੋ,
ਹਾਂ
ਆ ਇਹੋ ਜੀ ਨਹੀਂ ਆ,
ਬੜੀ ਠੰਡੀ ਤੇ ਚੋਣ ਵੀ ਬੜੀ ਚੰਗੀ ਆਵੇ। ਦੋਂਦੀ ਜੇ, ਇੱਕ ਚੌਕ ਦਾ ਦੰਦ ਭੰਨਿਆ, ਇੱਕ ਚੌਕ ਦਾ ਦੰਦ ਭੰਨਿਆ ਵਾ।
ਹਾਂਜੀ ਹਾਂਜੀ।
ਕੱਟੀ ਜੇ ਇੱਕ ਪੰਜ ਦਸ ਦੀ, ਲੱਖ ਦੀ ਦੇ ਦਈਏ। ਚੱਲ ਨੇਰੇ ਚ ਕੀ ਗੱਲ ਪੈਸੇ ਨਹੀਂ ਦੀ ਦੇ।
ਹਨੇਰਾ ਆਇਆ, ਘੱਟ ਕਰ ਦੋ ਹੁਣ।
ਚੱਲ ਕੱਲ ਏਦਾਂ ਵਾ ਵੀ ਛੱਡ ਦਾਂਗੇ ਦੋ ਹਜ਼ਾਰ, ਤਿੰਨ ਹਜ਼ਾਰ ਛੱਡ ਦਾਂਗੇ, ਸਤਾਨਵੇਂ ਦੀ ਦੇ ਦਾਂਗੇ ਕੱਟੀ ਵੀ ਸਤਾਨਵੇਂ ਦੀ।
ਚਲੋ ਠੀਕ, ਧੰਨ। ਆਹ ਵੇਖੋ ਜੀ, ਆਣ ਕੇ ਤਸੱਲੀ ਕਰਿਓ।
ਕੋਈ ਇੱਕ ਗੱਲ ਵਾ ਵੀ ਮਿਲੂ ਨਾ ਉਤਰਾ, ਜਿਹੜਾ ਬਾਜ਼ਾਰ ਹੁਣ ਚੱਲਣ ਡਿਆ ਬਾਹਰੋਂ ਨਾ ਮਿਲੂਗੀ।
ਹਾਂ ਹਾਂ। ਹਾਂਜੀ ਹਾਂਜੀ।
ਹਾਂ, ਸਤਾਨਵੇਂ ਹਜ਼ਾਰ ਦੀ ਦੇ ਦਾਂਗੇ।
ਇੱਕ ਆ ਵੱਡੇ ਚੱਡੇ ਆ ਗਏ, ਵੇਖੋ।
ਇਹ ਮੈਂ ਜੇ ਸੂਆ ਤੀਜਾ।
ਤੇ ਜਸਵਾ ਦੇ ਵੇਖੋ, ਥਣ ਥੁਣ ਬਹੁਤ ਚੰਗਾ ਜੀ, ਨਾੜਾਂ ਵੇਖੋ ਕਿੱਦਾਂ।
ਹਾਂ, ਇਹ ਨਹੀਂ ਉਹ ਕਿਸ ਤਰ੍ਹਾਂ ਗੱਲ, ਇੱਕ ਮੇਰੇ ਵੀਰ ਇੱਕ ਆਖਣ ਡਿਆ ਸੀ ਫੋਨ ਕਰਕੇ, ਆਂਦਾ ਆਂਦਾ ਅੰਕਲ ਜੀ ਮੈਨੂੰ ਇਹ ਗੱਲ ਦੱਸੋ ਵੀ ਸੂਏ ਤੀਜੇ ਚੌਥੇ ਪੰਜਵੇਂ ਤੇ ਆਂਦਾ ਖਤਮ ਹੀ ਹੋ ਗਏ, ਪਤਾ ਨਹੀਂ ਕਿੱਥੇ ਚਲ ਗਏ ਆ। ਤੇ ਵਾਕਿਆ ਗੱਲ ਸੱਚੀ ਆ।
ਹਾਂ ਹਾਂ।
ਜੇ ਮੈਂ ਦਾ ਤੀਜਾ ਸੂਆ ਤੇ ਤੀਜਾ ਹੀ ਦੱਸਣਾ, ਦੂਜਾ ਨਹੀਂ ਦੱਸਣਾ।
ਹਾਂਜੀ।
ਜੇ ਚੌਥੇ ਹੋਊ ਤੇ ਚੌਥੇ ਦੱਸਾਂਗੇ। ਤੀਜਾ ਸੂਆ ਵਾ, ਸੱਤਾਂ ਦਿਨਾਂ ਦੀ ਮੈਂ ਸੂਈ ਤੇ ਬਾਰਾਂ ਤੋਂ ਤੇਰਾਂ ਕਿਲੋ ਦੁੱਧ ਆ। ਪੰਦਰਾਂ ਕਿਲੋ ਮੈਂ ਦੁੱਧ ਕਰੂਗੀ, ਬਾਰਾਂ ਤੋਂ ਤੇਰਾਂ ਲੀਟਰ ਇਹੋ ਜਿਹੇ ਦੁੱਧ ਆ।
ਤੇਰਾਂ ਕਿਲੋ ਨਾ ਕਰੋ ਜੀ, ਕਰੋ।
ਜੇ ਸਾਡੀ ਗਰੰਟੀ ਤੇ ਖੜਨੀ ਲੱਗੇ ਜਾਂਦੇ ਜਾਂਦੇ ਜਾਂਦੇ,
ਜਾਣ ਦੋ ਲੱਖ ਪਾਸੇ ਜਾਣ ਦੇ।
ਧਰਤੀ ਨਾਲ ਚੱਡਾ ਲੱਗਦਾ ਈ।
ਜੇ ਸਾਡੀ ਗਰੰਟੀ ਤੇ ਖੜਨੀ ਤੇ ਬਾਰਾਂ ਲੀਟਰਾਂ ਦਾ ਖੜੇ ਆ।
ਆ ਵੇਖੋ।
ਬੱਚਾ ਗਾੜੀ ਬੰਨਣ ਕਰਕੇ ਮੈਂ ਪਸਮੀ ਆ।
ਹਾਂਜੀ ਹਾਂਜੀ, ਚਲੋ ਬੱਚੇ ਨਾਲ।
ਮੂੰਹ ਮਾਂ ਵਿਖਾ ਲੇਗੀ ਉਹ ਆ ਬੈਠਾ ਆ, ਮੂੰਹ ਮਾਂ ਵਿਖਾ ਲਓ, ਇੱਧਰ ਕਰ ਬਣੇ,
ਆ ਵੇਖੋ, ਨਾੜਾਂ ਇੱਧਰ ਵੀ ਹੈਗੀਆਂ ਜੀ।
ਇੱਧਰ ਕਰ ਜਾ, ਬਾਹਰ ਨੂੰ ਕੱਢ, ਬਾਹਰ ਨੂੰ ਕੱਢ।
ਹੁਣ ਬਾਹਰ ਕਰ।
ਮੂੰਹ ਮਾਂ ਵਿਖਾ ਲਓ ਇੱਕ ਵਾਰੀ, ਐ ਮੂੰਹ ਮਾਂ ਵਿਖਾ ਲਓ। ਐ ਜਿਆਦੀ ਮਰ ਕੇ ਚੰਗੀ ਚੁਗੀ ਆ
ਆ ਚੱਡਾ ਵੀ ਬਹੁਤ ਚੰਗਾ ਜੀ।
ਆਹ ਵੇਖੋ ਮੂੰਹ ਵੇਖੋ,
ਇਹ ਆ ਵੇਖੋ।
ਤੇ ਜਿਆਦੀ ਚੰਗੀ ਆ। ਐ ਵੇਲੇ ਉਤਰਾ ਹੈ ਤੇਰਾਂ ਲੀਟਰ ਦੁੱਧ ਵਾ ਵੀ ਹੈ ਆ।
ਆ ਫੇਸ ਕੁਆਲਿਟੀ ਵਿਖਾ।
ਮੂੰਹ ਵਿਖਾ ਲਓ, ਐ ਛਿੰਗ ਸੰਗ ਬਿੱਲੀਆਂ ਅੱਖਾਂ ਵਾ, ਜਿਆਦੀ ਚੰਗੀ ਆ, ਮੱਥੇ ਦੇ ਵਿੱਚ ਫੁੱਲ ਵਾ।
ਆ
ਜਿੱਦਾਂ ਫੁੱਲ ਵਾਲੀ ਮੈਂ ਇਹਨੂੰ ਜ਼ਿਆਦਾ ਪਸੰਦ ਕਰਦੇ ਆ
ਹਾਂਜੀ ਹਾਂਜੀ।
ਇਹ
ਹਾਂ ਹਾਂ ਹਾਂ,
ਲੋਕ, ਹਰਿਆਣੇ ਦੇ ਵੀ ਜ਼ਿਆਦਾ ਪਸੰਦ ਕਰਦੇ ਆ।
ਵੀ ਠੰਡੀ ਧੀਰੀ ਏ। ਆ ਵੇਖੋ,
ਆ ਮੂੰਹ ਮਾਂ ਤੇ ਵੇਖੋ, ਇਸ ਤਰ੍ਹਾਂ ਫੜਾਉਂਦੀਆਂ, ਇਸ ਤਰ੍ਹਾਂ ਸੰਗਲ ਮਈਆਂ ਦੇ ਪਏ ਗਲ, ਇਸ ਤਰ੍ਹਾਂ ਫੜ ਕੇ ਅਸੀਂ ਵੀਡੀਓ ਅੱਜ ਪਾਤੀ ਆ।
ਬਹੁਤ ਠੰਡੀ ਹੈ। ਹਾਂ ਹਾਂ,
ਇਹ ਦੇਸੀ
ਠੀਕ।
ਕਲਿਹਾਰੀਆਂ ਵੀ ਅੱਜ ਮੁੱਕੀਆਂ।
ਨਹੀਂ ਨਾ ਮਈਆਂ, ਦੇਸੀ ਨਹੀਂ ਜੇ।
ਇਹ ਮੈਂ ਤੇ ਇੱਕ ਪੱਚੀ ਦੀ, ਇੱਕ ਤੀਹ ਦੀ ਦੇਣ ਵਾਲੀ ਗੱਲ ਕਰਨੀ ਆ। ਇੱਕ ਵੀਹ, ਇੱਕ ਪੰਦਰਾਂ ਦੀ, ਇੱਕ ਬਾਰਾਂ ਦੀ ਦੇਣੀ ਆ।
ਆਪ ਹੀ ਘਟਾਤਾ ਤੁਸੀਂ ਤੇ।
ਪਤਾ ਗੱਲ ਕੀ, ਅੱਜ ਮੈਂ ਤੇ ਰੁਪਈਏ ਲੱਗੇ ਸੀ ਸਿਰਫ ਵੀਡੀਓ ਕਰਕੇ ਬਾਰ ਸਾਹਿਬ ਡੱਕੀ ਆ।
ਹਾਂਜੀ ਹਾਂਜੀ, ਵੀਡੀਓ ਕਰਕੇ। ਹਾਂਜੀ ਹਾਂਜੀ।
ਇੱਕ ਬਾਰਾਂ ਤੇਰਾਂ ਲਾਉਂਦੇ ਵੀ ਸੀ ਬੰਦੇ,
ਆਣ ਕੇ ਤਸੱਲੀ ਕਰੋ,
ਕਈ
ਇੱਕ ਬਾਰਾਂ ਤੇਰਾਂ ਦਿੰਦੇ ਵੀ।
ਬਾਰਾਂ ਲੀਟਰ ਦੁੱਧ ਚ ਨਾੜਾ ਆ ਗਿਆ ਜੇ ਵੇਖੋ।
ਐ ਨਾੜਾਂ ਆਵੇ ਮਗਨ ਡੀਆਂ ਜੇ ਪੂਰੀਆਂ,
ਹਾਂਜੀ, ਮਗਨ ਡੀਆਂ ਵੇਖੋ,
ਕਈ ਬੰਦਿਆਂ ਦੇ ਮੂੰਹ ਨਹੀਂ
ਇਹ ਮਗਨ ਡੀਆਂ ਨਾੜਾਂ।
ਬਹੁਤ ਜ਼ਿਆਦਾ ਚੰਗੀ।
ਮਈਆਂ ਫੜਾਉਂਦੀਆਂ, ਵੇਖੋ ਮੂੰਹ ਵੀ ਐ ਠੰਡੀਆਂ ਧੀਰੀਆਂ ਫੜਾਉਂਦੀਆਂ।
ਮੂੰਹ ਵੇਖ।
ਇੱਕ ਬਾਰਾਂ ਦੀ ਦੇਣੀ ਆ। ਹਾਂ ਨਾ, ਮਤਲਬ ਕਿ ਇੰਨੇ ਦੀ ਜੇ ਕਿਸੇ ਨੇ ਲੈਣੀ।
ਆਹ ਝੋਟੀ ਬਹੁਤ ਗੱਭਣ ਚੰਗੀ ਲਿਆਂਦੀ ਜੇ।
ਇਹ ਤੇ ਬਹੁਤ ਜ਼ਿਆਦਾ ਕੁਆਲਿਟੀ ਵਾਲੀ ਝੋਟੀ ਦੇ।
ਆਹ ਵੇਖੋ, ਗਾਂਹ ਪਛਾਂ ਬਣੀ ਹੈ।
ਇਹ ਝੋਟੀ ਨੇ ਹਫਤਾ ਖਲੇ ਖੜਨਾ ਵਾ, ਦੂਜੇ ਘਰ ਗਿਆ ਭਾਵੇਂ ਕਿਤੇ ਸੂਪੇ, ਹਫਤਾ ਇੱਕ ਖੜਦੀ ਆ।
ਹਾਂ ਹਾਂ, ਆਹ ਵੇਖੋ ਗਾੜੀਆਂ ਵੇਖੋ,
ਇਹ ਐਂਡ
ਛਿੱਗੀ ਆ ਮੂੰਹ
ਅੱਛਾ,
ਐਂਡਲਾ ਪੀਸ ਰਹਿ ਗਿਆ ਉਹ।
ਤੇ ਛਿੱਗੀ ਆ, ਐਂਡਲਾ ਪੀਸ ਵਾ, ਜਿਆਦੀ
ਐਂਡਲਾ ਪੀਸ ਆ।
ਪਰ ਹੈ ਵੀ ਕੁਆਲਿਟੀ ਚੰਗੀ ਹੈ ਨਾ।
ਚੰਗੀ ਆ ਜਿਆਦੀ। ਵੇਖੋ ਥਣ ਥੁਣ ਤੇ ਕਿੱਦਾਂ, ਮੈਂ ਪਛਾਣ ਨੂੰ ਲੇਵਾ, ਹਲੇ ਹਫਤਾ ਲੈ ਜੂ, ਪੰਜ ਦਿਨ ਲੈ ਜੇ, ਛੇ ਦਿਨ ਲੈ ਜੇ, ਪਛਾਣ ਨੂੰ ਨਿਕਲੂ ਸਾਰੀ।
ਆਹ ਵੇਖੋ, ਪਛਾਣ ਹਲੇ ਹੋਰ ਨਿਕਲਣਾ।
ਐ ਕੱਦ ਕੁੱਦ ਸਾਰਾ ਵਿਖਾ ਦੋ ਕਿ ਸਾਰਾ ਕੱਦ ਕੁੱਦ ਐ ਵਿਖਾ ਦੋ, ਕੱਦ ਕੀ ਗਾਂ ਇੱਥੇ ਕਰਕੇ ਵਿਖਾ।
ਆਹ ਵੇਖੋ, ਇੱਕ ਸਾਈਡ ਤੇ ਜੀ।
ਆ ਵੇਖੋ ਕਰ।
ਆਹ ਵੇਖੋ ਸਿੰਘ ਥਾਂ ਕੁਆਲਿਟੀ ਐ, ਕੋਈ ਗੱਲ ਹੀ ਨਹੀਂ। ਕੱਟੀ ਬੰਦਿਆਂ ਝੋਟੀ ਅਸੀਂ ਲਈ ਜੇ ਇਧਰੋਂ ਐਰਕਾਂ, ਅਸੀਂ ਇਹ ਨਹੀਂ ਕਹਿਣੀ ਹਰਿਆਣੇ ਲਈ ਆ, ਪਰ ਕੱਟੀ ਬੰਦਿਆਂ ਨੇ ਤਰਨਾਉਂਦੇ ਮੰਡੀੋਂ ਆਂਦੀ ਸੀ ਤੇ ਦੁੱਧ ਤੇਰਾਂ ਲੀਟਰ ਪਹਿਲੇ ਸੂਏ ਕੱਢਿਆ ਹੈ।
ਹਾਂਜੀ ਹਾਂਜੀ। ਕਈ ਇੱਧਰ ਨੱਥਾਂ ਪਾਉਂਦੇ, ਪਰ ਨੱਥ ਨਹੀਂ ਪਈ ਮੈਨੂੰ ਯਾਦ।
ਲੱਤ ਨਹੀਂ ਸਾਂਭੀ ਉਹਨਾਂ ਬੰਦਿਆਂ ਨੇ, ਤੇਰਾਂ ਲੀਟਰ ਦੁੱਧ ਪਹਿਲੇ ਸੂਏ ਕੱਢਿਆ ਸੀ।
ਹਾਂ,
ਐ ਦੋਵਾਂ ਸਾਈਡਾਂ ਤੋਂ ਥਣ ਥਣ ਵਿਖਾ ਲਓ, ਬਹੁਤ ਵਧੀਆ ਕੁਆਲਿਟੀ ਦਾ, ਟਿੱਪਣ ਉਂਗਲ ਉਂਗਲ ਜਿੱਡੀ ਮੋਟੀ
ਐ ਗਾਂਹ ਪਛਾਂ ਬਣੀ।
ਐ। ਗਾਂ ਪਛਾਂ ਐ ਲੱਗੂਗੀ, ਇੱਥੋਂ ਪਛਾਂ ਨੂੰ ਚੜੂਗੀ, ਇੱਥੋਂ ਐ ਨੂੰ ਚੱਡਾ ਤੂਰ ਨੂੰ ਚਾੜੂਗੀ ਵੀ ਤੂਰ ਨੂੰ ਚਾੜੂ।
ਹਾਂ ਹਾਂਜੀ ਹਾਂਜੀ ਹਾਂਜੀ। ਜਿਹੜੀ ਉਦੋਂ ਵੀਡੀਓ 'ਚ ਪਾਈ ਉਹਦੇ ਵਾਂਗੂ ਬਣੂਗੀ।
ਹਾਂ, ਇੱਕ ਤੀਕ ਮੁੱਲ ਕਰ ਲਈਏ,
ਕਰ ਦੋ ਮਾਨ ਤਾਨ ਸੋਨਾ।
ਸਾਫ਼ ਡੰਗਰ ਨਹੀਂ ਬਾਹਰੋਂ ਲੱਭਦਾ।
ਹਾਂਜੀ, ਇਹ ਤਾਂ ਗੱਲ ਹੈਗੀ ਹੈ।
ਮੈਂ ਤੇ ਬਾਰ-ਬਾਰ ਆਂਦਾ ਵਾਂ ਵੀ ਮਤਲਬ ਕਿ ਗੱਲ ਇਦਾਂ ਵਾਂ ਵੀ ਕੋਈ ਡੱਕ ਡੁੱਕ ਕੇ ਟੇਢੀਆਂ ਮੇਢੀਆਂ ਨੂੰ ਸਿੱਧੀਆਂ ਸਾਧੀਆਂ ਕਰਕੇ ਗੱਲ ਇਦਾਂ ਲੋਕ ਪਾਈ ਜਾਂਦੇ ਆ।
ਹਾਂ, ਟੇਢੀਆਂ ਮੇਢੀਆਂ ਜਿਹੀਆਂ ਪਾਈ ਜਾਂਦੇ ਆ, ਸੱਤਰ ਪਝੱਤਰ ਪਾਈ ਜਾਂਦੇ।
ਆਪਾਂ ਹੁਣ ਆਪਣਾ ਚੈਨਲ ਬਣਾਇਆ, ਜਿਹੜਾ ਆਪਣੇ ਚੈਨਲ ਤੇ ਪਾਊਗਾ ਉਹਨੂੰ ਬੰਦੇ ਨੂੰ ਪਤਾ ਹੋਊਗਾ ਵੀ ਮੈਨੂੰ ਲਾਮਾ ਆਉਣਾ, ਉਹਦਾ ਬੰਦ ਵੀ ਹੋਊਗਾ।
ਹਾਂਜੀ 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 ਹਾਂਜੀ।
ਜਿਹੜਾ ਦੂਜਾ ਚੈਨਲ ਵਾਲਾ ਉਹ ਤੇ ਜਿਹਦਾ ਮੇਰੀ ਬੰਦ ਕਰਦੀ ਹੋਰ ਦੀ ਵੀ ਬੰਦ ਕਰ ਦੂਗਾ ਤੇ ਆਖੂਗਾ ਮੈਂ ਉਧਰ ਨੂੰ ਚੱਲਿਆ। ਸੱਚੇ ਬੰਦੇ ਨੂੰ ਤੇ ਗੱਲ ਇਦਾਂ ਵਾ ਵੀ ਰੱਬ ਹੀ ਆ, ਸਿਰਫ ਰੱਬ ਬੇਲੀ ਆ, ਮਤਲਬ ਕਿ ਬੰਦੇ ਦੇ ਸਾਰੇ ਛੱਡਣ ਨੂੰ ਤਿਆਰ ਵਾ, ਪਰ ਰੱਬ ਦਾ ਗੱਲ ਦਾ ਸਾਥ ਹੋਣਾ ਚਾਹੀਦਾ ਤੇ ਭੈਣ ਭਰਾਵਾਂ ਦਾ ਬਹੁਤ ਜ਼ਿਆਦਾ ਆਪਾਂ ਨੂੰ ਸਹਿਯੋਗ ਦਿੱਤਾ। ਇੱਕ ਦਸ ਦੀ ਝੋਟੀ ਦੇਣੀ ਆ, ਇੱਕ ਦਸ ਦੀ।
ਇੱਕ ਦਸ ਦੀ।
ਹਾਂ, ਬਹੁਤ ਜ਼ਿਆਦਾ ਚੰਗੀ ਆ, ਜ਼ਿਆਦਾ ਚੰਗੀ, ਜ਼ਿਆਦਾ ਕੁਆਲਿਟੀ ਵਾਲੀ ਆ।
ਬਹੁਤ ਹੀ ਚੰਗੀ ਕੁਆਲਿਟੀ ਦੇ ਵੇਖੋ ਝੋਟੀ, ਬਹੁਤ
ਐ ਠੰਡੀ
ਇਹੋ ਝੋਟੀ ਹੁਣ ਗਾਂ ਸਾਨੂੰ ਆਪ ਹੋਰ ਪੰਜਾਂ ਚੌਹਾਂ ਦਿਨਾਂ ਨੂੰ ਇੱਕ ਵੀਹ ਦੀ,
ਲੰਮੀ ਲੰਮੀ ਵੇਖੋ ਆਣਗੇ। ਹਾਂ,
ਇਹ ਵੀ ਬੜੀ ਠੰਡੀ ਧੀਰੀ ਜੇ।
ਇੱਕ ਪੰਦਰਾਂ ਦੀ, ਇੱਕ ਵੀਹ ਦੀ, ਇੱਕ ਪੰਦਰਾਂ ਦੀ ਆ,
ਸਾਰੀਆਂ ਮੂੰਹ ਦੀਆਂ ਠੰਡੀਆਂ ਤੁਸੀਂ ਜੱਗੀ ਜੇ ਐਤਕੀ ਠੰਡੀਆਂ ਲਿਆਂਦੀਆਂ ਮੂੰਹ ਦੀਆਂ ਹੈ।
ਮੂੰਹ ਦੀਆਂ ਬਹੁਤ ਠੰਡੀਆਂ ਮੂੰਹ ਦੀਆਂ। ਇਹ ਕਈ ਬੰਦੇ ਆਂਦੇ ਨਾ।
ਇੱਕ ਵੀਹ, ਇੱਕ ਪੰਦਰਾਂ ਦੀ ਸਾਨੂੰ ਆਪ ਨੂੰ ਮਿਲਣੀ ਆ। ਤੇ ਫਿਰ ਗਾੜੀ ਜੇ ਵੀਹ ਦੀ ਲਵਾਂਗੇ ਖਰਚਾ ਪਊ ਤੇ ਅਸੀਂ ਵੀ ਆਖਣਾ ਸਾਨੂੰ ਵੀ ਦੋ ਚਾਰ ਹਜ਼ਾਰ ਬਚੇ ਤੇ ਦੋ ਹਜ਼ਾਰ ਚਾਰ ਹਜ਼ਾਰ।
ਇਹ ਤੇ ਗੱਲ ਹੈਗੀ। ਹਾਂਜੀ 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 ਹਾਂਜੀ।
ਸਚਾਈ ਦਾ ਜਿਹੜਾ ਵਾ ਨਾ,
ਵੇਖੋ ਹੁਣ ਤੁਸੀਂ ਆਪ ਹੀ ਆਣ ਕੇ ਘਟਾਇਓ ਨਾ ਹੁਣ, ਜਿੰਨਾ ਹੁਣ ਮਾਨ ਤਾਨ ਫੁੱਲ ਭਾਜੀ ਨਾਲ ਕੀਤਾ ਜੇ ਸੱਚਾਈ ਦੇ।
ਸੱਚਾ ਸਚਾਈ ਦੇ ਵਿੱਚ ਜਿਹੜਾ ਵਾ ਨਾ ਮੁਨਾਫਾ, ਉਹ ਉਹਦੇ ਚ ਮਤਲਬ ਕਿ ਗੱਲ ਦਾ ਵਾ ਵੀ ਮਨ ਆਪਣਾ ਵੀ ਕੋਈ ਤੇ ਗਾਹਕ ਦਾ ਵੀ ਕੋਈ।
ਹਾਂਜੀ ਹਾਂਜੀ
ਹੁਣ ਅੱਜ ਆ ਕੱਲ ਜਿਹੜੀਆਂ ਸਾਡੀਆਂ ਮਹੀਆਂ ਪਈਆਂ ਸੀ ਨਾ ਵੀਡੀਓ ਦੇ, ਉਹਦੇ ਨਾਲ ਹੋਰ ਦੋ ਤਿੰਨ ਵੇਖੀਆਂ।
ਹਾਂਜੀ।
ਇਹ ਮਹੀਆਂ ਵੀ ਆ ਵੀ ਅੱਜ ਵੇਚਦੀ ਸੀ, ਉਹ ਆਂਦੇ ਸੀ
ਤੁਸੀਂ ਤਿੱਲੜ ਕੋ ਕਹਿੰਦੇ ਵੀ ਨੌ ਕਿਲੋ ਦੁੱਧ ਦੱਸਿਆ, ਤੇਰਾਂ ਕਿਲੋ ਦੁੱਧ ਨਿਕਲਿਆ ਉਹ।
ਤੇਰਾਂ ਨਿਕਲਿਆ ਉਹ ਜਿਹੜੀ ਤਿੱਲੜੀ ਉਹਦੇ ਮੈਂ ਥੱਲੇ ਮੈਂ ਨੌ ਦਸ ਕਿਲੋ ਦੱਸਿਆ, ਪਰ ਚੋਈ ਤੇ ਤੇਰਾਂ ਲੀਟਰ।
ਹਾਂਜੀ ਹਾਂਜੀ। ਨੌ ਕਿਲੋ, ਤੇਰਾਂ ਲੀਟਰ।
ਸਾਡਾ ਜਹੇਦਾਰ ਬੰਦਾ ਵਾ, ਸਾਡਾ ਸੱਜਣ, ਉਹਨਾਂ ਵੀਡੀਓ ਵੇਖੀ ਦੋਵਾਂ ਮਿੰਟਾਂ 'ਚ ਆਏ ਮੈਂ ਲੈ ਗਈ।
ਹਾਂਜੀ ਹਾਂਜੀ
ਹੁਣ ਆਹ ਮੈਂ ਜਿਹੜੀ ਆ ਮੈਨੂੰ ਇੱਕ ਦਸ ਲਾਉਂਦੇ ਸਵੇਰ ਦੇ ਬੰਦੇ, ਮੈਂ ਨਾ ਇੱਕ ਪੱਚੀ ਤੋਂ ਘੱਟ ਨਹੀਂ ਦੇਣੀ।
ਹਾਂ
ਮੈਂ ਕਿਉਂ ਡੱਕੀ ਸੀ ਵੀ ਮੈਂ ਪਾਉਣੀ ਵੀਡੀਓ 'ਚੋਂ, ਵੇਚਣ ਵਾਲੇ ਬੰਦੇ ਗੱਲ ਏਦਾਂ ਆਏ ਇੱਕ ਦਸ ਲਾਉਂਦੇ।
ਹਾਂਜੀ ਹਾਂਜੀ
ਤੇ ਚਲੋ ਗੱਲ ਇਦਾਂ ਵਾ ਵੀ ਸਾਫ ਸੁਥਰਾ ਕੰਮ ਕਰੀਏ, ਮੌਜ ਆ, ਤੇ ਵੀਡੀਓ ਇਸ ਤਰ੍ਹਾਂ ਇੱਕ ਦਿਨ ਛੱਡ ਕੇ ਪਈ ਜਾਊਗੀ।
ਹਾਂਜੀ ਹਾਂਜੀ।
ਮਾਲਕ ਮਿਹਰ ਕਰੇ ਸੱਚੇ ਪਾਤਸ਼ਾਹ, ਮਾਲ ਡੰਗਰ ਮਿਲਦਾ ਜਾਵੇ।
ਤੇ ਇੱਕ ਭੈਣ ਭਰਾਵਾਂ ਦਾ ਕਰਕੇ ਮਤਲਬ ਕਿ ਮਾਲ ਡੰਗਰ ਆਪਾਂ ਡੱਕ ਕੇ ਡੇ ਜੇ ਵੇਚਣ, ਜਿਹੜੇ ਹਿਸਾਬ ਨਾਲ ਹੁਣ ਇਸ ਵੇਲੇ ਬਾਜ਼ਾਰ ਚੱਲਣ ਡਿਆ ਵਾ ਨਾ, ਇਹ ਵੀਡੀਓ ਤੋਂ ਬਗੈਰ ਮਾਲ ਵਿਕਣ ਡਿਆ।
ਬਾਜ਼ਾਰ ਤੇ ਫੁੱਲ। ਹਾਂਜੀ ਹਾਂਜੀ।
ਪਰ ਇਸ ਕਰਕੇ ਆ ਵੀ ਅਸੀਂ ਹੁਣ ਮਤਲਬ ਕਿ ਗੱਲ ਇਦਾਂ ਵਾ ਵੀ ਇਹ ਨਾ ਭੈਣ ਭਰਾ ਕਹਿਣ ਵੀ ਸਾਨੂੰ ਪਹਿਲੋਂ ਵੀਡੀਓ ਦਿੰਦੇ ਰਹੇ, ਪਾਉਂਦੇ ਰਹੇ ਆ, ਹੁਣ ਮਤਲਬ ਕਿ ਵੀਡੀਓ ਨਹੀਂ ਪਾਉਂਦੇ। ਇਸ ਕਾਰਨ ਗੱਲ ਇਦਾਂ ਡੱਕ ਡੁੱਕ ਕੇ ਮਈਆਂ ਵੀਡੀਓ ਪਾਉਂਦੇ ਤੇ ਰੇਟ ਵੀ ਜਾਇਜ਼ ਆਏ ਗਏ ਭੈਣ ਭਰਾ ਦਾ ਫੁੱਲ ਮਾਣ ਤਾਣ ਹੋਊਗਾ।
ਹਾਂਜੀ ਹਾਂਜੀ।
ਤੇ ਚਲੋ ਵੇਖਣ ਵੀਡੀਓ ਮੇਰਾ ਵੀਰ, ਲਾਇਕ ਸ਼ੇਅਰ ਕਮੈਂਟ ਗੱਲ ਤਾਂ ਚੰਗੇ ਚੰਗੇ ਸੋਹਣੇ ਸੋਹਣੇ ਜਿੱਦਾਂ ਦੇ ਅੱਗੇ ਕੀਤੇ ਆ, ਮਤਲਬ ਕਿ ਮਨ ਨੂੰ ਖੁਸ਼ੀ ਹੋਵੇ, ਕਮੈਂਟ ਚੰਗੇ ਕਰਿਆ ਕਰੋ ਤੇ ਘੰਟੀ ਦਾ ਬਟਨ ਦਬਾਓ, ਮਤਲਬ ਕਿ ਗੱਲ ਤਾਂ ਵੱਧ ਤੋਂ ਵੱਧ ਸਾਡਾ ਚੈਨਲ ਚੱਲੇ।
ਹਾਂਜੀ, ਤਸੱਲੀ ਪੂਰੀ ਕਰਾਂ। ਹਾਂਜੀ
ਨਾਲੇ ਇੱਕ ਆਪਾਂ ਇਹ ਗੱਲ ਅੱਗੇ ਵੀ ਕਹੀ ਸੀ, ਅੱਜ ਵੀ ਕਹਿੰਦੇ ਆ ਵੀ ਦੀਵਾਲੀ ਦੇ ਉੱਤੇ ਆਪਾਂ ਉਹ ਜਿਹੜਾ ਵੀਰ ਸਾਡੇ ਨਾਲ ਰਹਿੰਦਾ ਵਾ, ਜਿਹੜਾ ਮਤਲਬ ਕਿ ਸਾਡੇ ਨਾਲ ਮੁੰਡਾ ਇੱਥੋਂ ਪਿੰਡ ਦਾ ਮਜਬੀ ਸਿੰਘ ਵਾ, ਉਹਦੀ ਗੁੱਡੀ ਮਤਲਬ ਕਿ ਸਤਾਰਾਂ ਅਠਾਰਾਂ ਸਾਲਾਂ ਦੀ ਕਿਹਾ ਸੀ ਵੀ ਉਹਨੂੰ ਕਾਂਟੇ ਪਾਉਣੇ ਦੀਵਾਲੀ ਦੇ।
ਹਾਂਜੀ ਹਾਂਜੀ।
ਇਹ ਗੱਲ ਆਪਾਂ ਜ਼ਰੂਰ ਮਤਲਬ ਕਿ ਕਹੀ ਆ, ਇਹ ਕਰਨੀ ਆ ਵੀ ਕਰਨੀ ਆ। ਵੱਧ ਤੋਂ ਵੱਧ ਮਤਲਬ ਕਿ ਲਾਇਕ ਸ਼ੇਅਰ ਕਮੈਂਟ ਕਰਨ ਤੇ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।